ਜੁੜ ਜਾਓ ਮੇਰਾ ਵੀਰ, ਗੱਲ ਪਾਣੀਆਂ ਦੇ ਮੁੱਦੇ ਦੀ ਹੈ। ਕਮੈਂਟ ਕਰਿਓ ਜੇ ਕੋਈ ਜੁੜਿਆ ਵੀਰ। ਜੁੜ ਜਾਓ, ਜੁੜ ਜਾਓ ਮੇਰਾ ਭਰਾ। ਗੱਲ ਬੜੀ ਗੰਭੀਰ ਆ ਪਾਣੀਆਂ ਦੇ ਮੁੱਦੇ ਤੇ। ਲੁਧਿਆਣੇ ਦੇ ਵਿੱਚ ਜਿਹੜਾ ਕੋਹਰਾਮ ਮੱਚਿਆ ਅੱਜ, ਲੱਖਾ ਸਿੰਘ ਸਿਧਾਣਾ ਤੇ ਕਰਨੀ ਹੈ ਗੱਲ। ਲੈ ਵੀ ਇੱਕ ਭਰਾ ਜੁੜ ਗਿਆ ਤੇ ਮੈਂ ਕਹਿੰਦਾ ਵੀ ਸ਼ੇਅਰ ਜ਼ਰੂਰ ਕਰੀ ਜਾਣਾ, ਸ਼ੇਅਰ ਕਰ ਦਿਓ ਮੇਰਾ ਵੀਰ ਅੱਗੇ ਤੇ ਇੱਕ ਸਾਥੀਆਂ ਨੂੰ। ਜਿਵੇਂ ਆਪਾਂ ਹਰ ਰੋਜ਼ ਲਾਈਵ ਤੇ ਗੱਲ ਕਰਦੇ ਹਾਂ ਤਾਂ ਉਸੇ ਪ੍ਰਕਾਰ ਹੀ ਅੱਜ ਕਰਨੀ ਹੈ। ਇੱਕ ਭਰਾ ਜੁੜਿਆ ਜਿਹੜਾ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਨਾ, ਆਵਾਜ਼ ਅਵੂਜ ਪਹੁੰਚਦੀ ਹੈ ਕਿ ਨਹੀਂ। ਲੈ ਵੀ ਅੱਠ ਹੋ ਗਏ, ਹੁਣ ਆਪਾਂ ਸੋਲਾਂ ਕਰ ਦਿਓ, ਸ਼ੇਅਰ ਕਰ ਦਿਓ ਮੇਰਾ ਵੀਰ ਅੱਗੇ, ਤੇ ਫਿਰ ਕਰਦੇ ਆਪਾਂ ਗੱਲ ਪਾਣੀਆਂ ਦੇ ਮੁੱਦੇ ਤੇ, ਕਿਉਂਕਿ ਤਿੰਨ ਤਰੀਕ ਨੂੰ ਜਿਹੜਾ ਹਾਹਾਕਾਰ ਮਚਣੀ ਆ ਪੰਜਾਬ ਦੇ ਵਿੱਚ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸੂਗਾ। ਮੇਰੀ ਗੱਲ ਹੋਈ ਸੀ ਲੱਖਾ ਸਿੰਘ ਸਿਧਾਣਾ ਦੇ ਨਾਲ। ਤਾਂ ਅੱਜ ਜਿਹੜੀ ਸ਼ੁਰੂਆਤ ਹੋਈ ਆ ਲੁਧਿਆਣੇ ਦੇ ਵਿੱਚ, ਉਹ ਬਹੁਤ ਵੱਡਾ ਜਿਹੜਾ ਕਿ ਇੱਕ ਦੇਖਣ ਨੂੰ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਸੁਨੇਹਾ ਜਾਂਦਾ, ਕਿਉਂਕਿ ਵਪਾਰੀਆਂ ਦੀਆਂ ਨੀਂਦਾਂ ਬੜੀਆਂ ਉਡਾਈਆਂ ਉਹਨੇ। ਲੁਧਿਆਣੇ ਦੇ ਵਿੱਚ ਕੀ ਹੋਇਆ, ਇਹਦੇ ਵਿੱਚ ਇਹਦੇ ਤੇ ਆਪਾਂ ਵਿਚਾਰ ਕਰਨੇ ਆ ਬੜੇ ਗੰਭੀਰ। ਤੇ ਜੁੜ ਜਾਓ ਮੇਰਾ ਵੀਰ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਿਓ ਵੀ ਆਪ ਆਵਾਜ਼ ਆਉਂਦੀ ਹੈ। ਸ਼ੇਅਰ ਕਰਦੇ ਰਹਿਣਾ ਮੇਰਾ ਭਰਾ। ਸਤਾਰਾਂ ਬੰਦੇ ਹੋ ਗਏ, ਡੇਢ ਕੁ ਸੌ ਬੰਦਾ ਜੁੜ ਜਾਓ, ਫਿਰ ਕਰਦੇ ਹਾਂ ਆਪਾਂ ਸਟਾਰਟ, ਕਿਉਂਕਿ ਫਿਰ ਗੱਲ ਸਾਰੇ ਸਾਥੀਆਂ ਤੱਕ ਪਹੁੰਚੂਗੀ। ਫਿਰ ਪੂਰੇ ਪੰਜਾਬ ਦੇ ਵਿੱਚ ਜਿਵੇਂ ਆਪਾਂ ਸੁਨੇਹਾ ਲਾਉਂਦੇ ਆ ਤਾਂ ਉਸੇ ਹੀ ਪ੍ਰਕਾਰ ਰੋਜ਼ ਵਾਂਗੂ ਜਿਹੜਾ ਸੁਨੇਹਾ ਲਾਉਣਾ। ਤੇ ਗੱਲ ਬੜੀ ਗੰਭੀਰ ਆ, ਛੱਬੀ ਹੋ ਗਏ ਮੇਰਾ ਵੀਰ, ਸ਼ੇਅਰ ਕਰ ਦਿਓ ਇੱਕ ਦੂਜੇ ਨੂੰ ਤਾਂ ਕਿ ਆਪਣੇ ਸਾਥੀ ਹੋਰ ਨਾਲ ਜੁੜਨ। ਫਿਰ ਆਪਾਂ ਗੱਲ ਜਿਹੜੀ ਆ ਸ਼ੁਰੂ ਕਰਾਂਗੇ।
ਗੱਲ ਇਕੱਲੇ ਕਿਸੇ ਬੰਦੇ ਦੀ ਨਹੀਂ, ਇਕੱਲੇ ਕਿਸੇ ਧਰਮ ਦੀ ਨਹੀਂ ਤੇ ਨਾ ਹੀ ਕਿਸੇ ਇਕੱਲੇ ਕੋਈ ਪੋਲੀਟਿਕਸ ਇਹਦੇ ਵਿੱਚ ਕੁਛ ਨਹੀਂ। ਗੱਲ ਸਾਡੇ ਲੋਕਾਂ ਦੀ ਆ, ਜ਼ਿੰਦਗੀਆਂ ਦੀਆਂ ਗੱਲਾਂ ਨੇ। ਉਹ ਆਪਾਂ ਜਿਹੜੀ ਅੱਜ ਇਹ ਗੱਲ ਮੂਹਰੇ ਲੈ ਕੇ ਜਾਣੀ ਹੈ। ਪੰਜਾਬ ਦੇ ਵਿੱਚ ਚਾਰੇ ਪਾਸੇ ਲੱਤਾਂ ਖਿੱਚਣ ਵਾਲੇ ਬਹੁਤ ਸਾਰੇ ਨੇ, ਜਿਹੜੇ ਕਿ ਜਿਵੇਂ ਹੁਣ ਸਰਕਾਰਾਂ ਦੇ ਬੰਦੇ, ਸਰਕਾਰਾਂ ਹੋ ਗਈਆਂ। ਤਾਂ ਮੇਰਾ ਵੀਰ ਸ਼ੇਅਰ ਜ਼ਰੂਰ ਕਰਦੇ ਰਹਿਣਾ ਨਾਲ ਦੀ ਨਾਲ। ਪੰਤਾਲੀ ਬੰਦੇ ਆ, ਪੰਤਾਲੀ ਹੋਰ ਸ਼ੁਰੂ ਕਰ ਦਿਓ ਗਾਹਾਂ ਦੀ ਗਾਹਾਂ, ਜਿਹੜਾ ਕਿ ਅੱਗੇ ਸਾਥੀ ਜੁੜ ਜਾਣਗੇ। ਫਿਰ ਆਪਾਂ ਤੁਹਾਨੂੰ ਉਹ ਗੱਲ ਦਿਖਾਵਾਂਗੇ ਜਿਹੜੀ ਲੱਖੇ ਸਿਧਾਣੇ ਨੇ ਪੰਜਾਬ ਦੇ ਵਿੱਚ ਇੱਕ ਉਹ ਮਤਲਬ ਮਾਹੌਲ ਖੜਾ ਕੀਤਾ, ਜਿਹੜਾ ਕਿ ਲੁਧਿਆਣੇ ਦੇ ਵਪਾਰੀਆਂ ਨੂੰ ਨੀਂਦਾਂ ਉਡਾ ਦਿੱਤੀਆਂ ਉਹਨਾਂ ਦੀਆਂ, ਉਹਨਾਂ ਦੇ ਹੋਸ਼ ਉਡਾ ਦਿੱਤੇ ਕਿ ਕਾਲੇ ਪਾਣੀ ਨੂੰ ਹੁਣ ਬੰਦ ਕਰਨ ਜਾ ਰਹੇ ਨੇ ਪੰਜਾਬ ਦੇ ਲੋਕ। ਕਿਉਂ ਨਾ ਕਰੀਏ ਬਾਈ, ਕਿਉਂਕਿ ਸਾਡੇ ਪੰਜਾਬ ਦੇ ਬੱਚਾ ਬੱਚਾ ਪੀੜਤ ਹੈ ਇਸ ਪਾਣੀ ਦੇ ਨਾਲ। ਤਾਂ ਬਹੁਤ ਸਾਰੇ ਲੋਕ ਜਾਨਾਂ ਵੀ ਦੇ ਗਏ ਨੇ ਇਸ ਪਾਣੀ ਦੇ ਨਾਲ। ਇਹ ਕਾਲਾ ਪਾਣੀ ਲੋਕਾਂ ਦੇ ਲਈ ਮੌਤ ਬਣ ਰਿਹਾ ਲੋਕਾਂ ਨੂੰ। ਇਹ ਲੋਕਾਂ ਦੇ ਲਈ ਮੌਤ ਬਣਿਆ ਹੋਇਆ ਜਿਹੜਾ ਬੁੱਢਾ ਨਾਲਾ ਸਤਲੁਜ ਦੇ ਵਿੱਚ ਪੈਂਦਾ। ਤਾਂ ਮੇਰਾ ਵੀਰ, ਮੇਰੀ ਅਪੀਲ ਰਹੂ ਤੁਹਾਡੇ ਅੱਗੇ, ਬੇਨਤੀ ਹੈ, ਇਹ ਵੀਡੀਓ ਲਾਈਵ ਆ ਜਿਹੜਾ ਆਪਣਾ, ਇਸ ਨੂੰ ਤੁਸੀਂ ਜਿੰਨੇ ਸਾਥੀ ਜੁੜਦੇ ਜਾਣਗੇ, ਮੈਂ ਕਹਿਣਾ ਵੀ ਜਿਵੇਂ ਗਰੁੱਪਾਂ ਦੇ ਵਿੱਚ ਭਰਾ ਬਣ ਕੇ ਇਹਨੂੰ ਸ਼ੇਅਰ ਕਰਿਓ ਤਾਂ ਕਿ ਇਹ ਹੋਰ ਵੀ ਨੌਜਵਾਨਾਂ ਤੱਕ ਗੱਲ ਪਹੁੰਚੇ, ਕਿਉਂਕਿ ਗੱਲ ਕੋਈ ਇਕੱਲੇ ਬੰਦੇ ਦੀ ਨਹੀਂ, ਗੱਲ ਸਾਰਿਆਂ ਦੀ ਆਪਣੀ, ਸਾਰਿਆਂ ਦੀ ਤੁਹਾਡੀ ਆਪਣੀ ਗੱਲ ਹੈ। ਕਿਉਂਕਿ ਕਾਲੇ ਪਾਣੀ ਨੇ ਸਾਡੇ ਲੋਕਾਂ ਨੂੰ ਮਾਰਿਆ। ਕਮੈਂਟ ਕਰੋ ਮੇਰਾ ਭਰਾ, ਮੈਨੂੰ ਲੱਗਦਾ ਜਿਵੇਂ ਆਵਾਜ਼ ਨਹੀਂ ਪਹੁੰਚਦੀ, ਇਸ ਕਰਕੇ ਕਮੈਂਟ ਵੀ ਨਹੀਂ ਆ ਰਿਹਾ ਯਾਰ ਕੋਈ। ਕਮੈਂਟ ਦੀ ਉਡੀਕ 'ਚ ਮੈਂ ਵੀ ਮੇਰੀ ਆਵਾਜ਼ ਆ ਜਿਹੜੀ ਉਹ ਤੁਹਾਡੇ ਤੱਕ ਆਉਂਦੀ ਹੈ। ਤਾਂ ਹੁਣ ਮੇਰਾ ਭਰਾ, ਮੇਰੀ ਅਪੀਲ ਹੈ, ਵੱਧ ਤੋਂ ਵੱਧ ਇੱਕ ਸੌ ਬਾਰਾਂ ਬੰਦੇ ਹੋ ਗਏ ਤੇ ਤੁਸੀਂ ਇੱਕ ਦੂਜੇ ਨੂੰ ਵੀਡੀਓ ਸ਼ੇਅਰ ਕਰਦੇ ਰਹਿਣਾ। ਮੈਂ ਤੁਹਾਨੂੰ ਅੱਜ ਇੱਕ ਉਹ ਚੀਜ਼ ਦਿਖਾਉਣ ਜਾ ਰਿਹਾ ਜਿਹੜੀ ਪਹਿਲੀ ਵਾਰ ਪੰਜਾਬ ਦੇ ਵਿੱਚ ਲੱਖਾ ਸਿੰਘ ਸਿਧਾਣਾ ਦੇ ਦੁਆਰਾ ਵਪਾਰੀਆਂ ਦੀਆਂ ਜਿਹੜੀਆਂ ਨੀਂਦਾਂ ਉਡਾਈਆਂ ਨੇ। ਮੈਂ ਹੁਣੇ ਇੱਕ ਵੀਡੀਓ ਪਾ ਕੇ ਹਟਿਆ, ਉਸ ਵੀਡੀਓ ਦੇ ਵਿੱਚ ਮੈਂ ਪੂਰਾ ਸੱਚ ਦਿਖਾਇਆ, ਆਪਣੇ ਚੈਨਲ ਤੇ ਮੌਜੂਦ ਆ ਉਹ ਵੀਡੀਓ, ਮੈਂ ਹੁਣੀ ਅਪਲੋਡ ਕਰਕੇ ਹਟਿਆ। ਲੱਖੇ ਨੇ ਕਿਵੇਂ ਭੜਥੂ ਪਾਇਆ ਲੁਧਿਆਣੇ ਦੀਆਂ ਸੜਕਾਂ ਦੇ ਉੱਤੇ, ਇਹ ਤੁਸੀਂ ਉਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਪਹਿਲਾਂ ਪਰ ਆਪਾਂ ਇਹ ਗੱਲ ਜਿਹੜੀ ਆ ਤੁਹਾਡੇ ਤੱਕ ਪਹੁੰਚਾ ਦਈਏ ਵੀ ਜਿਹੜੇ ਵਪਾਰੀ ਨੇ ਲੁਧਿਆਣੇ ਦੇ ਡੈਂਗ ਫੈਕਟਰੀਆਂ ਦੇ, ਜਿਹੜੇ ਕਹਿੰਦੇ ਸੀ ਕੱਪੜਾ ਰੰਗਣਾ ਤੇ ਸਾਡੀ ਤਾਂ ਇੱਥੇ ਸੌ ਸੌ ਬੰਦਾ ਫੈਕਟਰੀਆਂ ਦੇ ਵਿੱਚ ਲੇਬਰ ਕੰਮ ਕਰਦੀ ਹੈ, ਸਾਡਾ ਤਾਂ ਕੰਮ ਖੜ ਜੂਗਾ। ਤਾਂ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਹਾਡੇ ਸੌ ਬੰਦੇ ਦਾ ਕੰਮ ਖੜਦਾ ਤੇ ਜਿਹੜੇ ਸਾਡੇ ਪੰਜਾਬ ਦੇ ਲੋਕ ਮਰ ਰਹੇ ਨੇ ਉਹ ਬਈ ਡੇਢ ਸੌ ਬੰਦਾ ਜੁੜ ਗਿਆ। ਤਾਂ ਸਾਥੀਓ ਮੇਰੀ ਅਪੀਲ ਆ, ਸ਼ੇਅਰ ਕਰ ਦਿਓ ਮੇਰਾ ਭਰਾ, ਕਿਉਂਕਿ ਗੱਲ ਕੱਪੜਿਆਂ ਵਾਲਿਆਂ ਦੀ ਹੈ। ਉਹ ਕਹਿੰਦੇ ਸਾਡਾ ਕੱਪੜਾ ਰੰਗਦੇ ਹਾਂ ਅਸੀਂ, ਸਾਡਾ ਵਪਾਰ ਚੱਲਦਾ, ਸਾਡੇ ਗਰੀਬ ਮਜ਼ਦੂਰ ਜਿਹੜੇ ਕਿਹਨੂੰ ਕਹਿੰਦੇ ਆ ਉਹ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਭਈਏ ਨੇ ਦਿੱਲੀ ਦੇ। ਆ ਯੂਪੀ ਬਿਹਾਰ ਦਾ ਪ੍ਰਵਾਸ ਦੱਬੀ ਬੈਠਾ ਸਾਡੇ ਪੰਜਾਬ ਨੂੰ, ਤੇ ਅਸੀਂ ਬੇਰੁਜ਼ਗਾਰ ਸਾਡੇ ਪੰਜਾਬ ਦੇ ਮਜ਼ਦੂਰ, ਸਾਡੇ ਹੋਰ ਲੋਕ ਜਿਹੜੇ ਪੰਜਾਬ ਦੇ ਵਿੱਚੋਂ, ਤਾਂ ਉਹਨਾਂ ਨੂੰ ਲੱਗਦਾ ਵੀ ਜਿਵੇਂ ਅਸੀਂ ਬੁੱਧੂ ਬਣਾ ਦਿਆਂਗੇ ਇਹਨਾਂ ਨੂੰ, ਪਰ ਉਹਨਾਂ ਨੂੰ ਪਤਾ ਨਹੀਂ ਇਹ ਕੌਮ ਆ ਜਿਹੜੀ ਇਹ ਚੁੱਪ ਨਹੀਂ ਬਹਿੰਦੀ। ਇਹ ਚੁੱਪ ਰਹਿਣ ਵਾਲੀਆਂ ਕੌਮਾਂ ਨਹੀਂ ਹੈਗੀਆਂ, ਇਹ ਤਾਂ ਤੁਹਾਡੀਆਂ ਨਾਸਾਂ 'ਚ ਡੰਡਾ ਦੇ ਦੇਣਗੇ। ਤਾਂ ਹੁਣ ਤੁਹਾਨੂੰ ਸੇਕ ਲੱਗ ਵੀ ਰਿਹਾ। ਇੱਕ ਸੌ ਛਪੰਜਾ ਬੰਦੇ ਜੁੜ ਗਏ, ਮੇਰਾ ਵੀਰ ਅੱਗੇ ਸ਼ੇਅਰ ਕਰ ਦਿਓ, ਪੰਜ ਸੌ ਬੰਦਾ ਜਿਹੜਾ ਜੁੜ ਜੇ, ਮੈਂ ਕਹਿੰਦਾ ਵੀ ਗੱਲ ਕਰਨ ਦਾ ਨਜ਼ਾਰਾ ਆ ਜਾਊਗਾ। ਪੰਜਾਬ ਦੇ ਵਿੱਚ ਸੁਨੇਹਾ ਪਹੁੰਚਾਉਣਾ, ਕਿਉਂਕਿ ਵੱਡੇ ਪੱਧਰ ਤੇ ਲੋਕ ਆ ਜਿਹੜੇ ਉਹ ਇਹਨਾਂ ਗੱਲਾਂ ਦਾ ਯਾਰ ਵਿੱਚੋਂ ਸਾਥ ਵੀ ਨਹੀਂ ਦਿੰਦੇ। ਮੈਂ ਕਹਿਣਾ ਜਿਵੇਂ ਤੁਸੀਂ ਸਾਡੇ ਭਰਾ Punjabi ਇਹਨਾਂ ਗੱਲਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਵੀ ਜਿਹੜਾ ਗਰਾਊਂਡ ਲੈਵਲ ਤੇ ਕੰਮ ਹੁੰਦਾ ਬੜਾ ਔਖਾ ਹੁੰਦਾ। ਸੋਸ਼ਲ ਮੀਡੀਆ ਤੇ ਤਾਂ ਕੋਈ ਵੀ ਬੋਲ ਸਕਦਾ, ਕਿਉਂਕਿ ਮੈਂ ਅਕਸਰ ਦੇਖਿਆ ਵੀ ਮੈਂ ਜਿੱਥੇ ਜਿੱਥੇ ਮੈਨੂੰ ਮੌਕਾ ਮਿਲਦਾ ਮੈਂ ਜਾਂਦਾ, ਕਿਉਂਕਿ ਸਾਡੇ ਪੰਜਾਬ ਦੇ ਪ੍ਰਤੀ ਜਿਹੜਾ ਕੰਮ ਕਰਨਾ, ਪ੍ਰਚਾਰ ਵੀ ਹੋਈ ਜਾਂਦਾ ਸੋਸ਼ਲ ਮੀਡੀਆ ਦੇ ਜ਼ਰੀਏ, ਸੁਨੇਹੇ ਜਿਹੜੇ ਪਹੁੰਚਾਉਣੇ ਆ ਲੋਕਾਂ ਤੱਕ ਉਹ ਵੀ ਪਹੁੰਚਾਉਣੇ ਅਸੀਂ ਵੀ ਇੱਥੇ ਸਾਡਾ ਯੁੱਧ ਮੋਰਚਾ ਲੱਗਿਆ। ਅੱਜ ਜਿਹੜਾ ਵਿਸ਼ਵ ਯੁੱਧ ਬਣ ਚੁੱਕਿਆ ਲੁਧਿਆਣੇ ਦੇ ਵਿੱਚ, ਲੱਖਾ ਸਿੰਘ ਸਿਧਾਣਾ ਦੇ ਬੰਨੀਓ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਿਹਾ ਉੱਥੇ। ਤਾਂ ਉੱਥੇ ਮੈਂ ਅਪੀਲ ਕਰਦਾ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਕੱਲਾ ਕੱਲਾ ਇੱਕ ਇੱਕ ਬੰਦਾ ਘਰ ਦੇ ਵਿੱਚੋਂ ਜਾਓ, ਤਾਂ ਮੈਨੂੰ ਲੱਗਦਾ ਜਿਵੇਂ ਤੇਰਾਂ ਹਜ਼ਾਰ ਪਿੰਡ ਆਪਣੇ ਪੰਜਾਬ ਦਾ, ਤਾਂ ਜੇਕਰ ਇੱਕ ਪਿੰਡ ਦੇ ਵਿੱਚੋਂ ਤਿੰਨ ਬੰਦੇ ਨਿਕਲਦੇ ਨੇ ਤਾਂ ਮੈਂ ਕਹਿੰਦਾ ਵੀ ਉਨਤਾਲੀ ਹਜ਼ਾਰ ਬੰਦਾ ਖੜਾ ਹੋ ਜੂਗਾ ਉੱਥੇ। ਤੇ ਇੰਨੇ ਬੰਦਿਆਂ ਨੂੰ ਦੇਖ ਕੇ ਪੰਜਾਬ ਦੇ ਤਾਂ ਸਾਡੇ ਛੇ ਬੰਦੇ ਨਹੀਂ ਯਾਰ ਦਵਾਲ ਸੀ। ਕੱਲ੍ਹ ਦੇਖਿਆ ਨਾ ਤੁਸੀਂ ਲੁਧਿਆਣੇ ਦੇ ਵਿੱਚ, ਇਸੇ ਲੁਧਿਆਣੇ ਦੇ ਵਿੱਚ ਇੱਕ ਪੁਲਿਸ ਵਾਲੇ ਨੂੰ ਘੇਰੀ ਖੜੇ ਸੀਗੇ ਭਈਏ, ਤਾਂ ਉੱਥੇ ਸਾਡੇ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਖੜੇ ਸੀ, ਉਹਨਾਂ ਨੂੰ ਦੇਖ ਕੇ ਜਿਹੜਾ ਕਿ ਉਹ ਭੱਜ ਗਏ। ਉਹਨਾਂ ਨੇ ਵੇਖਿਆ ਯਾਰ Punjabi ਖੜੇ ਨੇ, ਜਦੋਂ ਖਿੱਚੀਆਂ ਤਲਵਾਰਾਂ ਫਿਰ ਲਾ ਗਏ ਡਾਰੀਆਂ, ਸਾਰਾ ਇੱਕ ਹਜ਼ਾਰ ਦਾ ਹਜ਼ਾਰ ਭਈਆ ਯਾਨੀ ਉਹਨਾਂ ਨੇ ਖਦੇੜਤਾ। ਤਾਂ ਇਸ ਕਰਕੇ ਮੇਰੀ ਅਪੀਲ ਆ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਿਆ ਕਰੋ ਯਾਰ, ਇੰਨੇ ਕੁ ਨਾਲ ਕੁਛ ਨਹੀਂ ਹੁੰਦਾ। ਤਾਂ ਕਮੈਂਟ ਜ਼ਰੂਰ ਕਰੋ ਜੇਕਰ ਕੋਈ ਭਰਾ ਦੇ ਕੋਲ ਕੋਈ ਸ਼ਬਦ ਨੇ ਤਾਂ ਅਪੀਲ ਹੈ ਤਾਂ ਜਿਹੜੀ ਆਪਾਂ ਉਹਨਾਂ ਦੇ ਜ਼ਰੀਏ ਅੱਗੇ ਕਰਾਂਗੇ। ਜੇ ਤੁਹਾਡੀ ਕੋਈ ਰਾਏ ਮੈਂ ਉਹ ਵੀ ਵਿੱਚ ਬੋਲੂੰਗਾ, ਤੁਸੀਂ ਕਮੈਂਟ ਕਰੋ, ਮੈਂ ਤੁਹਾਡਾ ਨਾਮ ਲੈ ਕੇ ਬੋਲੂੰਗਾ। ਜਿਹੜੇ ਭਰਾ ਜੁੜਦੇ ਨੇ ਕਮੈਂਟ ਜ਼ਰੂਰ ਕਰਨ, ਤੁਹਾਡੀ ਕੀ ਰਾਏ ਆ, ਕੀ ਪ੍ਰਕਿਰਿਆ, ਤਾਂ ਮੈਂ ਤੁਹਾਡਾ ਨਾਮ ਜਿਹੜਾ ਕਿ ਇਹਦੇ ਵਿੱਚ ਲਊਂਗਾ, ਕਿਉਂਕਿ ਗੱਲ ਬੜੀ ਅਹਿਮ ਹੁੰਦੀ ਆ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ, ਕਿਉਂਕਿ ਕਾਲੇ ਪਾਣੀ ਨੇ ਸਾਡੇ ਲੋਕਾਂ ਨੂੰ ਖਤਮ ਕਰ ਦਿੱਤਾ, ਜ਼ਿੰਦਗੀਆਂ ਜਾ ਰਹੀਆਂ ਨੇ, ਬੱਚੇ ਮਰ ਰਹੇ ਛੋਟੇ ਛੋਟੇ। ਤੇ ਫਿਰ ਇਹ ਡੈਂਗ ਫੈਕਟਰੀਆਂ ਵਾਲੇ ਕਹਿੰਦੇ ਨੇ ਕਮਲਜੀਤ ਕਮਲਜੀਤ ਸਿੰਘ ਠੀਕ ਆ ਭਰਾ, ਸਹੀ ਗੱਲ ਆ ਬਾਈ ਤੇਰੀ। ਜਿਵੇਂ ਬਾਗ ਦੇ ਮਾਲੀ ਜਿਹੜੇ ਸੌਂ ਜਾਂਦੇ, ਕਮਲਜੀਤ ਕਹਿੰਦਾ ਜਿਵੇਂ ਬਾਗ ਦੇ ਮਾਲੀ ਸੌਂ ਜਾਂਦੇ ਨੇ ਤਾਂ ਫਿਰ ਇਹੀ ਹਾਲ ਹੁੰਦਾ ਬਾਈ, ਗੱਲ ਤੇਰੀ ਸਹੀ ਆ, ਕਿਉਂਕਿ ਬਾਗ ਦਾ ਮਾਲੀ ਕਿਹੜਾ? ਭਗਵੰਤ ਸਿੰਘ ਮਾਨ ਨੂੰ ਚਾਹੀਦਾ ਯਾਰ ਯਾਰ ਅੱਖਾਂ ਮੀਚ ਕੇ ਦੇਖਦਾ ਰਹਿੰਦਾ, ਕੁਛ ਮਰਜ਼ੀ ਹਾਲਾਤ ਹੋ ਜਾਣ ਸਾਡੇ, ਜੋ ਮਰਜ਼ੀ ਬੇਅਦਬੀਆਂ ਹੋ ਜਾਣ, ਤਾਂ ਮੈਂ ਕਹਿੰਦਾ ਵੀ ਵੱਡੇ ਪੱਧਰ ਤੇ ਇਹਨਾਂ ਗੱਲਾਂ ਨੂੰ ਉਹਨੇ ਕਦੇ ਸਮਝਿਆ ਹੀ ਨਹੀਂ। ਚਿੱਟੇ ਦਾ ਮੁੱਦਾ ਰੱਖ ਕੇ ਉਹਨੇ ਸਰਕਾਰ ਬਣਾਈ ਪੰਜਾਬ ਦੇ ਵਿੱਚ, ਤਾਂ ਉਹਦੇ ਤੇ ਤਾਂ ਯਾਰ ਮੁੱਦਾ ਹੀ ਗਾਇਬ ਆ, ਉਹ ਉੱਥੇ ਗੱਲ ਹੀ ਨਹੀਂ। ਤਾਂ ਇਸੇ ਕਰਕੇ ਹਰ ਰੋਜ਼ ਕਹਿੰਦੇ ਆ ਵੀ ਯਾਰ ਆਪਾਂ ਇੱਕ ਦੂਜੇ ਦਾ ਸਾਥ ਦੇਣਾ ਜ਼ਰੂਰੀ ਹੈ। ਕਿੱਡੀ ਖਾਸ ਗੱਲ ਆ, ਆਪਾਂ ਸਾਰੀ ਦਿਹਾੜੀ ਕੰਮਾਂ ਕਾਜਾਂ 'ਚ ਲੰਘ ਜਾਂਦੀ ਹੈ, ਜੇਕਰ ਆਪਾਂ ਪੰਜ ਮਿੰਟ ਕੱਢ ਕੇ ਇੱਕ ਦੂਸਰੇ ਦਾ ਯੋਗਦਾਨ ਦੇ ਦਿਆਂਗੇ, ਵੀਡੀਓ ਹੀ ਸ਼ੇਅਰ ਕਰ ਦਿਓ, ਮੈਂ ਕਹਿੰਦਾ ਇੰਨਾ ਹੀ ਬਹੁਤ ਹੁੰਦਾ ਯਾਰ। ਜਿਵੇਂ ਹੁਣ ਲੱਖਾ ਸਿੰਘ ਸਿਧਾਣਾ ਵਿਚਾਰਾ ਕੁਰਲਾਉਂਦਾ ਮਰ ਜਾਂਦਾ ਯਾਰ, ਉਹ ਕਹਿੰਦਾ ਯਾਰ ਮੇਰਾ ਸੁਨੇਹਾ ਤਾਂ ਲਾ ਦਿਓ ਪੰਜਾਬ ਦੇ ਅੱਗੇ ਲੋਕਾਂ ਦੇ, ਕਿਉਂਕਿ ਉਹਨਾਂ ਦੀ ਰੀਚ ਘਟੀ ਹੋਈ ਆ ਬਾਈ, ਉਹ ਅੱਗੇ ਤੱਕ ਉਹਨਾਂ ਦਾ ਵੀਡੀਓ ਜਾਂਦੀਆਂ ਹੀ ਨਹੀਂ। ਇਸੇ ਕਰਕੇ ਆਪਾਂ ਕਹਿੰਦੇ ਆ ਵੀ ਇੱਕ ਦੂਜੇ ਦਾ ਜੇ ਆਪਾਂ ਸੁਨੇਹਾ ਪਹੁੰਚਾਉਂਦੇ ਹਾਂ ਤਾਂ ਕੋਈ ਖਾਸ ਗੱਲ ਨਹੀਂ ਹੁੰਦੀ। ਤਾਂ ਮੇਰਾ ਵੀਰ ਕੋਈ ਕਮਲਜੀਤ ਸਿੰਘ, ਤੇਰੀ ਰਾਏ ਹੈ ਜਿਹੜੀ ਬਹੁਤ ਵਧੀਆ ਬਾਈ। ਬਾਗ ਦਾ ਮਾਲੀ ਸੌਂ ਚੁੱਕਿਆ, ਇਸੇ ਕਰਕੇ ਸਾਡੇ ਬਾਗ ਦਾ ਯਾਨੀ ਪੰਜਾਬ ਦਾ ਉਜਾੜਾ ਹੋ ਰਿਹਾ, ਪ੍ਰਵਾਸ ਦੱਬ ਰਿਹਾ ਸਾਡੇ ਪੰਜਾਬ ਨੂੰ। ਤਾਂ ਬਾਗ ਦਾ ਮਾਲੀ ਭਗਵੰਤ ਸਿੰਘ ਮਾਨ ਸੁੱਤਾ ਪਿਆ, ਘੂਕ ਨੀਂਦ ਸੁੱਤਾ ਪਿਆ, ਗੂੜੀ ਨੀਂਦ।
ਤਾਂ ਹੁਣ ਮੇਰੀ ਅਪੀਲ ਆ ਹੋਰ ਭਰਾ ਜਿਹੜੇ ਨੇ ਜੁੜੇ, ਤੁਹਾਡੀ ਕੀ ਪ੍ਰਕਿਰਿਆ, ਕੀ ਤੁਸੀਂ ਰਾਏ ਦੇਣਾ ਚਾਹੁੰਦੇ ਹੋ, ਮੈਂ ਤੁਹਾਡਾ ਨਾਮ ਲੈ ਕੇ ਇਹਦੇ ਵਿੱਚ ਗੱਲ ਕਰੂੰਗਾ। ਤਾਂ ਕਮੈਂਟ ਕਰੋ ਕਿ ਆਪਣਾ ਜਿਹੜਾ ਇਹ ਮੁੱਦਾ ਪਾਣੀਆਂ ਦੇ ਪ੍ਰਤੀ, ਕੀ ਇਹ ਆਵਾਜ਼ ਆ ਜਿਹੜੀ ਸਾਡੇ ਪੰਜਾਬ ਤੱਕ ਨਹੀਂ ਪਹੁੰਚਣੀ ਚਾਹੀਦੀ? ਸਰਕਾਰਾਂ ਨੇ ਤਾਂ ਉਹ ਵੀ ਬੰਦ ਕਰ ਦਿੱਤੀ ਹੈ ਯਾਰ। ਲੱਖੇ ਸਿਧਾਣੇ ਦਾ ਪੇਜ ਆ ਜਿਹੜਾ, ਉਹਦੇ ਤੋਂ ਕੋਈ ਗੱਲ ਨਹੀਂ ਅੱਗੇ ਜਾਂਦੀ, ਉਹਨੂੰ ਕੋਈ ਦੋ ਚਾਰ ਸੌ ਬੰਦਾ ਦੇਖ ਲੈਂਦਾ, ਬਸ ਛੱਡ ਦਿੰਦਾ। ਇਹੀ ਗੱਲਾਂ ਨੇ ਵੀ ਜਿਵੇਂ ਮੈਂ ਕਹਿਣਾ ਵੀ ਜਿਵੇਂ ਹੁਣ ਆਪਾਂ ਹਜ਼ਾਰ ਬੰਦਾ ਜੁੜ ਗਏ, ਇੱਕ ਇੱਕ ਜਣਾ ਸ਼ੇਅਰ ਕਰੂਗਾ ਨਾ, ਤਾਂ ਤੁਸੀਂ ਐਂ ਲਾ ਲਓ ਵੀ ਕੈ ਹਜ਼ਾਰ ਹੋ ਜੂਗਾ ਯਾਰ, ਦੋ ਹਜ਼ਾਰ ਬੰਦਾ ਹੋ ਜੂਗਾ। ਤਾਂ ਇਸ ਇਸ ਕਰਕੇ ਕਹਿਣਾ ਮੈਂ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਣੇ ਪੰਜਾਬ ਦੀਆਂ ਹੀ ਗੱਲਾਂ ਨੇ, ਆਪਣੇ ਲੋਕਾਂ ਦੀਆਂ ਹੀ ਗੱਲਾਂ ਨੇ, ਜ਼ਿੰਦਗੀਆਂ ਦੇ ਮਸਲਿਆਂ ਨਾਲ ਜੁੜੀਆਂ ਗੱਲਾਂ ਨੇ, ਕੋਈ ਆਮ ਖਾਸ ਗੱਲਾਂ ਵੀ ਨਹੀਂ ਹੈਗੀਆਂ ਵੀ ਕੋਈ ਫਾਲਤੂ ਦੀ ਜਿਹੜੀ ਕਿ ਬਕਵਾਸ ਮਾਰੀਏ, ਉਹ ਵੀ ਗੱਲ ਹੈ ਨਹੀਂ। ਇਹ ਹੁਣ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਭਰਾ ਜੁੜੇ ਨੇ ਉਹ ਜ਼ਰੂਰ ਕਮੈਂਟ ਕਰਨ ਤੁਹਾਡੀ ਕੀ ਰਾਏ ਆ, ਮੈਂ ਤੁਹਾਡਾ ਨਾਂ ਲੈ ਕੇ ਇਹਦੇ ਵਿੱਚ ਗੱਲ ਕਰੂੰਗਾ, ਤਾਂ ਲਾਈਵ ਦੇ ਵਿੱਚ ਤੁਹਾਡਾ ਵੀ ਨਾਮ ਜਾਊਗਾ ਵੀ ਯਾਰ ਕਿਹੜੇ ਭਰਾ ਨੇ ਕੀ ਪ੍ਰਕਿਰਿਆ ਦਿੱਤੀ ਹੈ। ਜਿਵੇਂ ਕਿ ਹੁਣ ਕਮਲਜੀਤ ਸਿੰਘ ਨੇ ਕਿਹਾ, ਇਹਨੇ ਬਾਈ ਨੇ ਕਿਹਾ, ਹਾਂ ਜੱਸੀ ਧਾਲੀਵਾਲ, ਜੱਸੀ ਧਾਲੀਵਾਲ ਬਾਈ, ਹਾਂ ਵੀਰੇ ਗੁੱਡ, ਕੋਈ ਗੱਲ ਨਹੀਂ, ਠੀਕ ਆ ਭਰਾ ਮੇਰਾ, ਖਿੱਚ ਕੇ ਰੱਖੋ ਮੇਰਾ ਵੀਰ। ਪੰਜਾਬ ਦੇ ਵਿੱਚ ਸੁਨੇਹਾ ਜ਼ਰੂਰ ਜਾਣਾ ਚਾਹੀਦਾ ਯਾਰ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੱਸੀ ਧਾਲੀਵਾਲ ਉਹਨੇ ਲਿਖਿਆ ਗੁੱਡ ਵੀਰ ਜੀ ਪੰਜਾਬ। ਹਾਂ ਗੱਲ ਸਹੀ ਆ, ਪੰਜਾਬ ਦੇ ਮਾਲਕ ਤਾਂ ਸਾਰੇ ਸੁੱਤੇ ਹੀ ਪਏ ਨੇ ਕਮਲਜੀਤ ਸਿੰਘ ਬਾਈ ਜੀ। ਪੰਜਾਬ ਦੇ ਕੋਈ ਨਾ ਤਾਂ ਮਾਲੀ ਆ ਨਾ ਕੋਈ ਰਖਵਾਲਾ, ਕੋਈ ਨਹੀਂ ਹੈਗਾ ਯਾਰ। ਪੰਜਾਬ ਨੂੰ ਤਾਂ ਬਸ ਆਪ ਮੁਹਾਰੇ ਛੱਡ ਰੱਖਿਆ ਇਹਨਾਂ ਨੇ, ਪਤਾ ਨਹੀਂ ਆਪਦੀਆਂ ਕੁਰਸੀਆਂ ਡਾਹ ਕੇ ਕਿੱਥੇ ਬਹਿੰਦੇ, ਰਾਤ ਨੂੰ ਕਿੱਥੇ ਐਸ਼ਾਂ ਕਰਦੇ ਨੇ। ਸਾਡਾ ਪੰਜਾਬ ਚਾਹੇ ਮਰਦਾ ਚਾਹੇ ਗਲਦਾ ਯਾਰ, ਇਹਨਾਂ ਨੂੰ ਕੋਈ ਮਤਲਬ ਨਹੀਂ। ਲੱਖਾ ਸਿਧਾਣਾ ਕੋਈ ਐਮਪੀ ਹੈ ਯਾਰ, ਐਮ ਐਲ ਏ ਆ ਉਹ, ਕੀ ਲੱਗਿਆ ਉਹ ਉਹ ਵਿਚਾਰਾ ਕਲਪਦਾ ਫਿਰਦਾ ਯਾਰ, ਉਹਦੇ ਘਰੇ ਸਾਰਾ ਕੁਛ ਆ, ਮੈਂ ਜਾਂਦਾ ਉਹਨਾਂ ਉਹਦੇ ਕੋਲੇ, ਤਾਂ ਉਹਦੇ ਬੱਚੇ ਨੇ ਦੋ, ਘਰ ਵਾਲੀ ਆ, ਬੇਬੇ ਬਾਪੂ ਆ, ਤਾਂ ਉਹਦੇ ਕੋਲ ਜ਼ਮੀਨ ਆ ਦਸ ਕੁ ਕਿੱਲੇ, ਤਾਂ ਫਿਰ ਉਹ ਆਪਦੀ ਆਰਾਮ ਨਾਲ ਜੀ ਸਕਦਾ ਯਾਰ। ਤੇ ਆਪਣੇ ਲੋਕ ਆ ਜਿਹੜੇ ਉਹ ਐਵੇਂ ਉਹੀ ਗੱਲ ਮਗਰ ਵੀ ਨਹੀਂ ਲੱਗਦੇ ਯਾਰ ਵਕਤ ਆਉਣ ਤੇ, ਹੈਂ ਬੰਦਾ ਇਕੱਲਾ ਮਰਦਾ ਫਿਰਦਾ ਯਾਰ, ਐਂ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਲਈ ਬੋਲਦਾ, ਉਹ ਆਪਦੇ ਘਰਾਂ ਲਈ ਨਹੀਂ ਬੋਲਦਾ। ਦੇਖੋ ਵੋਟਾਂ ਦੇ ਵਿੱਚ ਉਹਨੂੰ ਹਰਾਇਆ ਕਿਹਨੇ? ਸਾਡੇ ਵਾਲਿਆਂ ਨੇ, ਪੰਜਾਬ ਦੇ ਲੋਕਾਂ ਨੇ, ਉਹੀ ਫਿਰ ਚੁਣ ਲੈਂਦੇ ਆ ਦੁਬਾਰੇ ਵਾਲਿਆਂ ਨੂੰ। ਅੱਛਾ ਜੇਕਰ ਉਹ ਬੰਦਾ ਜਿੱਤ ਜਾਂਦਾ, ਮੈਂ ਦਾਅਵੇ ਨਾਲ ਕਹਿਣਾ ਵੀ ਲੱਖਾ ਸਿਧਾਣਾ ਜੇਕਰ ਵੋਟਾਂ ਦੇ ਵਿੱਚ ਜਿੱਤ ਜਾਂਦਾ ਨਾ, ਪੰਜਾਬ ਦਾ ਰੁਤਬਾ Punjabi ਉਹ ਹੋਰ ਹੋਣਾ ਸੀ। ਆਹ ਅੱਜ ਡੰਡੇ ਦੇ ਸਿਰ ਤੇ ਕੰਮ ਹੋਣੇ ਸੀ ਇਹ, ਜਿਹੜੇ ਅੱਜ ਆਪਾਂ ਨੂੰ ਆ ਸੰਘਰਸ਼ ਵਿੱਢਣੇ ਪੈ ਰਹੇ ਨੇ। ਧਰਨੇ ਲਾਉਣੇ, ਸੜਕਾਂ ਤੇ ਨਿਕਲਣਾ ਗੁਲਾਮੀ ਦੀ ਨਿਸ਼ਾਨੀ ਆ।
ਇਹ ਕੌਣ ਕਹਿੰਦਾ ਸੀ? ਇਹ ਮੇਰੇ ਬੋਲ ਨਹੀਂ, ਇਹ ਬੋਲ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੇ। ਹਾਂ ਬਾਈ ਜੱਸੀ, ਜੱਸੀ ਬਾਈ ਨੇ ਤਾਂ ਮੈਨੂੰ ਲੱਗਦਾ ਉਹਦਾ ਕਮੈਂਟ ਵੀ ਡਿਲੀਟ ਮਾਰਤਾ ਯਾਰ, ਹਨਾ। ਚਲੋ ਮਰਜ਼ੀ ਤੁਹਾਡੀ, ਤੁਹਾਡੀ ਕੀ ਪ੍ਰਕਿਰਿਆ ਜ਼ਰੂਰ ਦੱਸੋ, ਮੈਂ ਤੁਹਾਡਾ ਨਾਂ ਲੈ ਕੇ ਇਹਦੇ ਵਿੱਚ ਗੱਲ ਕਰੂੰਗਾ। ਲਾਈਵ ਤੇ ਵੀ ਪਤਾ ਲੱਗੇ ਵੀ ਕਿਹੜੇ ਭਰਾ ਜੁੜੇ ਨੇ। ਗੁਰਪ੍ਰੀਤ ਸਿੰਘ, ਹਾਂਜੀ ਬਾਈ ਗੁਰਪ੍ਰੀਤ ਸਿੰਘ ਦੇਵਗਨ ਸਹੀ ਕਿਹਾ। ਹਾਂ ਭਰਾ ਮੇਰੇ, ਆਪਾਂ ਤਾਂ ਸਹੀ ਕਹਿੰਦੇ ਆ, ਪਰ ਗੱਲ ਕਰ ਆਪਣੀਆਂ ਗੱਲਾਂ ਨੂੰ ਨਹੀਂ ਨਾ ਕੋਈ ਸਮਝਦਾ। ਗੱਲ ਤਾਂ ਫਿਰ ਇੱਥੇ ਹੀ ਆ ਜਾਂਦੀ ਹੈ ਜਦੋਂ ਸਾਡੇ ਵਾਲੇ ਸਾਥ ਦੇਣੋਂ ਹਟ ਜਾਂਦੇ ਆ। ਤੇਰੇ ਵਰਗੇ ਭਰਾ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ, ਉਹੀ ਆਪਣੀ ਪ੍ਰਕਿਰਿਆ ਧਰਦੇ ਨੇ ਯਾਰ, ਉਹੀ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਨੇ, ਕਿਉਂਕਿ ਜ਼ਮੀਰ ਤੋਂ ਬਿਨਾਂ ਕੋਈ ਗੱਲ ਸੁਣਨ ਨੂੰ ਨਹੀਂ ਤਿਆਰ ਯਾਰ। ਯੁੱਗ ਕਿਹੜਾ? ਯੁੱਗ ਮੀਡੀਆ ਦਾ, ਤੇ ਜਿਹੜੀਆਂ ਮਾੜੀਆਂ ਗੰਦੀਆਂ ਗੱਲਾਂ ਨੂੰ ਆਪਾਂ ਬਹੁਤ ਸਾਰਾ ਟਾਈਮ ਮਿਲ ਜਾਂਦਾ। ਹਾਂਜੀ ਬਾਈ, ਭਿੰਡਰਾਂ ਵਾਲੇ ਨੂੰ ਤਾਂ ਆਉਣਾ ਚਾਹੀਦਾ ਸੀ, ਪਰ ਇੱਕ ਭਿੰਡਰਾਂ ਵਾਲਾ ਤਾਂ ਆ ਹੀ ਚੁੱਕਿਆ ਸੀ ਆਪਣੇ 'ਚ। ਕੌਣ? ਭਾਈ ਅੰਮ੍ਰਿਤਪਾਲ ਸਿੰਘ। ਜੇਕਰ ਉਹ ਉਸ ਰਾਹ ਤੇ ਤੁਰਿਆ ਤਾਂ ਉਸ ਬੰਦੇ ਨੂੰ ਵੀ ਨਹੀਂ ਤੁਰਨ ਦਿੱਤਾ ਗਿਆ। ਤੁਹਾਡੇ ਸਾਹਮਣੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਉਹ। ਇਹ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਸਾਡੇ ਇਸ ਪੰਜਾਬ ਦੀ ਧਰਤੀ ਦੇ ਉੱਤੇ ਭਿੰਡਰਾਂ ਵਾਲੇ ਵਰਗਾ ਕੋਈ ਯੋਧਾ ਪੈਦਾ ਹੋ ਜੇ, ਤੇ ਜੇ ਕੋਈ ਉੱਠਿਆ ਸੀ ਉਹ ਤੁਹਾਡੇ ਸਾਹਮਣੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ ਸਿੰਘ। ਤਾਂ ਹੋਰ ਤੁਹਾਡੀ ਕੀ ਪ੍ਰਕਿਰਿਆ, ਤਾਂ ਉਹ ਮੈਨੂੰ ਤੁਸੀਂ ਦੱਸੋਗੇ ਤਾਂ ਮੈਂ ਤੁਹਾਡੇ ਨਾਲ ਆਪਣੀਆਂ ਗੱਲਾਂ ਪੂਰੇ ਜਵਾਬਾਂ ਦੇ ਤੌਰ ਤੇ ਸ਼ੇਅਰ ਵੀ ਕਰੂੰਗਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਆਪਣਾ ਸੁਨੇਹਾ ਜਾਵੇ ਸਾਰੇ ਰਲਿਆ ਮਿਲਿਆਂ ਦਾ ਕਿ ਤੁਸੀਂ ਕੀ ਕਹਿੰਦੇ ਹੋ, ਮੈਂ ਤੁਹਾਡੇ ਨਾਂ ਲੈ ਕੇ ਬੋਲਣੇ ਇਹਦੇ ਵਿੱਚ। ਹੋਰ ਵੀਰਾਂ ਦੀ ਕੀ ਪ੍ਰਕਿਰਿਆ ਜ਼ਰੂਰ ਦੱਸੋ, ਕਿਉਂਕਿ ਮੈਂ ਤੁਹਾਡਾ ਨਾਮ ਲੈ ਕੇ ਜਿਹੜੀ ਗੱਲ ਕਰਨੀ ਹੈ ਤਾਂ ਤੁਹਾਡਾ ਵੀ ਇਹਦੇ ਵਿੱਚ ਯੋਗਦਾਨ ਹੋ ਜਾਣਾ ਵੀ ਸਾਡੇ ਪੰਜਾਬ ਦੇ ਪ੍ਰਤੀ ਕਿਹੜੀਆਂ ਆਵਾਜ਼ਾਂ ਨੇ ਜਿਹੜੀਆਂ ਲਿਖਦੀਆਂ ਨੇ ਤੇ ਬੋਲਦੀਆਂ ਨੇ। ਇੱਥੋਂ ਹੀ ਸਿੱਧ ਹੋ ਜਾਂਦਾ ਵੀ ਪੰਜਾਬ ਦੇ ਨਾਲ ਕਿੰਨੇ ਕੁ ਲੋਕ ਖੜੇ ਨੇ ਯਾਰ। ਮੈਂ ਕਹਿਣਾ ਵੀ ਜੇ ਕੋਈ ਇੱਕ ਆਵਾਜ਼ ਦੇਵੇ ਨਾ ਤਾਂ ਇੰਨੀ ਕੁ ਗੱਲ ਤਾਂ ਲਾਜ਼ਮੀ ਮੰਨ ਲਿਆ ਕਰੋ ਮੇਰਾ ਭਰਾ, ਵੀ ਜੇ ਕੋਈ ਕਹੇ ਤੁਹਾਨੂੰ ਵੀ ਸ਼ੇਅਰ ਕਰ ਦਿਓ ਯਾਰ ਵੀਡੀਓ, ਤਾਂ ਕਰ ਦਿਆ ਕਰੋ। ਇਹਦੇ ਵਿੱਚ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਆਪਾਂ ਇੱਕ ਦੂਜੇ ਤੋਂ ਪੈਸਾ ਨਹੀਂ ਲੈਣਾ ਦੇਣਾ ਨਹੀਂ, ਕੋਈ ਘਾਟਾ ਨਹੀਂ, ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਯਾਰ। ਮੈਂ ਇਸੇ ਕਰਕੇ ਕਹਿਣਾ ਸਾਡੇ ਜਿੰਨੇ ਤੁਸੀਂ ਭਰਾ ਮੇਰੇ ਵੀਰ ਜੁੜੇ ਹੋ, ਗੱਲ ਸਹੀ ਹੈ ਬਾਈ, ਗੱਲ ਕਰ ਆਏ ਹੁਣ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ, ਇਹਦਾ ਹੁਣ ਪੰਜਾਬ ਦੇ ਲਈ ਬਹੁਤ ਕੁਛ ਕੀਤਾ ਯਾਰ, ਪਰ ਤੈਨੂੰ ਪਤਾ ਹੀ ਆ ਭਰਾਵਾ, ਜਿਹੜੇ ਦਰਿੰਦੇ ਸਾਡੇ ਪੰਜਾਬ ਦੇ ਵਿੱਚ ਸਰਕਾਰਾਂ ਵੀ ਦਰਿੰਦਗੀ ਕਰਦੀਆਂ ਨੇ ਤੇ ਜਿਹੜੀ ਉਹਨਾਂ ਦੇ ਨਾਲ ਹੁੰਦੀ ਆ ਉਹ ਤਾਂ ਤੁਹਾਨੂੰ ਪਤਾ ਹੀ ਹੈ। ਇਹ ਸਰਕਾਰਾਂ ਦੀ ਬਣਾਇਆ ਹੋਇਆ ਸਾਰਾ ਜਾਲ, ਇਹ ਸਰਕਾਰਾਂ ਹੀ ਕਰਵਾਉਂਦੀਆਂ ਨੇ। ਹੁਣ ਸਿੱਧੂ ਮੂਸੇਵਾਲਾ ਜੇਕਰ ਅੱਜ ਹੁੰਦਾ ਉੱਚ ਕੋਟੀ ਦਾ ਕਲਾਕਾਰ ਸਾਡੇ ਵਿੱਚ, ਤਾਂ ਉਹ ਬੰਦਾ ਲੱਖੇ ਸਿਧਾਣੇ ਨੇ ਉਹਨੂੰ ਕਹੀ ਸੀ ਗੱਲ, ਕਹਿੰਦਾ ਵੀਰ ਮੇਰਿਆ ਤੂੰ ਚਿਹਰਾ ਬਣ ਗਿਆ ਵੱਡਾ ਤੇ ਤੂੰ ਹੁਣ ਸੋਚ ਸਮਝ ਕੇ ਰਿਹਾ ਕਰ। ਪਰ ਉਹਨੇ ਬੰਦੇ ਨੇ ਯਾਰ ਗੌਰ ਹੀ ਨਹੀਂ ਕਰੀ ਵੀ ਮੈਂ ਐਡਾ ਸਟਾਰ ਆ, ਬਸ ਉਹਦਾ ਰੱਬ ਨੂੰ ਜਿਹੜਾ ਮਨਜ਼ੂਰ ਸੀ ਹਨਾ। ਪਰ ਐਂ ਵੀ ਇਹੋ ਜਿਹਾ ਬੰਦਾ ਨਹੀਂ ਆਉਣਾ ਯਾਰ। ਬੰਦੇ ਨੇ ਸਾਦੇ ਬਾਣੇ 'ਚ ਮਾਂ ਬੋਲੀ ਨੂੰ, ਜਿਵੇਂ ਲੱਖੇ ਸਿੰਘ ਸਿਧਾਣੇ ਨੇ ਬਾਈ ਨੇ ਮੁੱਦਾ ਚੱਕਿਆ ਮਾਂ ਬੋਲੀ ਦਾ, Punjabi ਮਾਂ ਬੋਲੀ ਦਾ, ਤਾਂ ਉਹਨੂੰ ਯਾਰ ਉਹ ਬੰਦੇ ਨੇ ਸਿਖਰਾਂ ਤੇ ਪਹੁੰਚਾਇਆ ਯਾਰ। ਪਹਿਲੀ ਗੱਲ ਤਾਂ ਇਹ ਕਹਿੰਦੇ ਹੁੰਦੇ ਆਪਾਂ ਵੀ Punjabi ਮਾਂ ਬੋਲੀ ਨੇ ਕਲਾਕਾਰ ਬਣਾਇਆ, ਤਾਂ ਉਹਨੇ ਵੀ ਆਪਣਾ ਸੇਵਾ ਦੇ ਤੌਰ ਤੇ ਯਾਨੀ ਸਿਖਰਾਂ ਦੇ ਵਿੱਚ ਉੱਥੇ ਤੱਕ ਪਹੁੰਚਾਤਾ ਜਿੱਥੋਂ ਤੱਕ ਆਪਣੀ ਬੋਲੀ ਨੂੰ ਕੋਈ ਸਮਝਦਾ ਨਹੀਂ। ਉਹ ਗੋਰੇ ਕਾਲਿਆਂ ਦੇ ਸਿਰ ਹਿੱਲਣ ਲਾਤੇ ਸੀ। ਇਹ ਸੀ ਸਿੱਧੂ ਦਾ ਰੁਤਬਾ। ਦੀਪ ਸਿੱਧੂ ਦਾ ਕੀ ਹੈ? ਦੀਪ ਸਿੱਧੂ ਨੇ ਵਿਚਾਰੇ ਨੇ ਜਿਹੜੀ ਇਹ ਇੱਕ ਮੁਹਿੰਮ ਸਿਰਜੀ, ਵਾਰਸ ਪੰਜਾਬ ਦੇ ਇੱਕ ਸੰਸਥਾ ਹੀ ਖੜੀ ਕਰਤੀ, ਇੱਕ ਤਰ੍ਹਾਂ ਦੀ ਲਹਿਰ ਚਲਾ ਦਿੱਤੀ। ਉਹੀ ਭਾਈ ਅੰਮ੍ਰਿਤਪਾਲ ਸਿੰਘ ਨੇ ਹੁਣ ਚੁਣਿਆ ਜਿਹੜਾ ਨਿਸ਼ਾਨਾ ਸਿੱਧਾ, ਤਾਂ ਦੀਪ ਸਿੱਧੂ ਤੋਂ ਬਾਅਦ ਉਸੇ ਮੁਹਿੰਮ ਤੇ ਉਹ ਚੱਲਿਆ, ਵਾਰਸ ਪੰਜਾਬ ਦੇ ਉਹਨੇ ਸੰਭਾਲੀ ਇਹ ਟੀਮ ਦੀ ਕਮਾਨ, ਤਾਂ ਉਹ ਉਹਨੂੰ ਵੀ ਨਹੀਂ ਚੱਲਣ ਦਿੱਤਾ ਜਾਂਦਾ। ਤਾਂ ਇਹੀ ਤਾਂ ਗੱਲਾਂ ਨੇ ਵੀ ਜਿਵੇਂ ਹੁਣ ਪੰਜਾਬ ਦੇ ਵਿੱਚ ਹੁਣ ਰਹਿ ਕੌਣ ਗਿਆ ਯਾਰ, ਦੋ ਚਾਰ ਬੰਦੇ ਨੇ। ਸੁਖਪਾਲ ਸਿੰਘ ਖਹਿਰਾ ਜੋ ਲੀਡਰਸ਼ਿਪ 'ਚ ਆ ਤਾਂ ਉਹ ਵਿਚਾਰਾ ਆਵਾਜ਼ ਉਠਾਉਂਦਾ, ਅੱਜ ਵੀ ਉਹ ਪ੍ਰਵਾਸੀਆਂ ਤੇ ਆਵਾਜ਼ ਉਠਾਈ ਹੈ। ਲੱਖਾ ਸਿੰਘ ਸਿਧਾਣਾ ਆ, ਹੁਣ ਅਮਿਤੋਜ ਮਾਨ ਦੀ ਗੱਲ ਲੈ ਲਓ ਤਾਂ ਠੀਕ ਆ Punjabi, ਉਹ ਜਿਹੜੀ ਹੁਣ ਆਹ ਲਾਈਵ ਆਪਣਾ, ਇਹ ਆਪਣਾ ਲਾਈਵ ਮੈਨੂੰ ਲੱਗਦਾ ਵਿਚਾਲੇ ਨਾ ਰਹਿ ਜੇ ਯਾਰ। ਉਹ ਇਹਦੀ ਰੀਡ ਕਿੱਧਰ ਗਈ? ਲੈ ਵੀ ਮਿੱਤਰੋ, ਡਾਊਨ ਹੋ ਚੱਲਿਆ ਫੋਨ ਤੇ ਹੁਣ ਮੈਂ ਆਹ ਯਾਰ ਜੇ ਲੱਗ ਜੇ ਤਾਂ ਵਧੀਆ ਗੱਲ ਆ। ਐਂ ਕਰੋ, ਦੋ ਮਿੰਟ ਖੜੋ ਮੇਰਾ ਭਰਾ,
ਹਟ ਜਾ, ਮੈਂ ਟਾਰਚ।
ਇਧਰੋਂ ਤਾਂ ਨਹੀਂ ਹੱਲ ਗਿਆ ਯਾਰ।
ਹਾਂ ਬਾਈ, ਲਾਈਵ ਤੇ ਹੀ ਰਹੋ ਮੇਰਾ ਵੀਰ, ਜਾਇਓ ਨਾ, ਕੋਈ ਗੱਲ ਨਹੀਂ ਯਾਰ। ਫੋਨ ਬਿਲਕੁਲ ਬੰਦ ਹੋਣ ਵਾਲਾ ਬਾਈ, ਤੇ ਮੇਰਾ ਵੀਰ ਮੈਨੂੰ ਲੱਗਦਾ ਜਿਵੇਂ ਲਾਈਵ ਕੱਟਣਾ ਪੈਣਾ ਆਪਾਂ ਨੂੰ, ਤੇ ਬੜਾ ਕਸੂਤਾ ਫਸਿਆ ਕੰਮ ਯਾਰ।
ਅੰਦਰੋਂ ਗ੍ਰਿਪ
ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਵੀ ਜਿਵੇਂ ਜੱਸੀ ਧਾਲੀਵਾਲ, ਹੋਰ ਵੀ ਭਰਾ ਬਹੁਤ ਸਾਰੇ ਜੁੜੇ ਨੇ, ਤੇ ਕਈ ਭਰਾ ਨੇ ਯਾਰ।
ਉਹ ਗ੍ਰਿਪ ਹੈ।
ਇੱਕ ਤਾਂ ਹੁਣ ਆਹ ਜਿਹੜਾ ਸਿਆਪਾ ਹੋ ਗਿਆ ਨਾ ਵਿੱਚ, ਤਾਂ ਠੀਕ ਆ ਪੰਜਾਬੀਓ, ਸ਼ੇਅਰ ਕਰ ਦਿਓ ਮੇਰਾ ਵੀਰ ਦੱਬ ਕੇ।